ਫਗਵਾੜਾ ਦੇ ਮੁੱਲਾ ਚਾਚੋ ਕੀ ਵਿਖੇ ਇੱਕ ਮਹਿਲਾ ਨੂੰ ਉਸਦੇ ਪੁੱਤਰ ਵੱਲੋਂ ਘਰੋਂ ਬਾਹਰ ਕੱਢਣ ਦੇ ਦੋਸ਼ ਲਗਾਏ ਹਨ ਗੱਲਬਾਤ ਕਰਦਿਆਂ ਸੰਦੀਪ ਕੋਰ ਪਤਨੀ ਹਰਬੰਸ ਸਿੰਘ ਨੇ ਦੱਸਿਆ ਕਿ ਉਸਨੇ ਆਪਣਾ ਮਕਾਨ ਕਰੀਬ 3 ਸਾਲ ਤੋਂ ਕਿਰਾਏ ਤੇ ਦਿੱਤਾ ਹੋਇਆ ਹੈ ਤੇ ਉਸਦੇ ਲੜਕਾ ਹਮਨਪ੍ਰੀਤ ਸਿੰਘ ਨੇ ਆਵੰਤੀ ਕਾ ਨੂੰ ਕਰ ਲਿਆਂਦਾ ਤੇ ਉਹ ਹੁਣ ਉਸ ਨਾਲ ਬਦਸਲੂਕੀ ਕਰ ਰਹੀ ਹੈ ਤੇ ਕੁੱਟਮਾਰ ਕਰਦੀ ਹੈ ਤੇ ਉਸ ਵੱਲੋਂ ਉਸਦੀ ਨਾਬਾਲਗ ਲੜਕੀ ਦੀ ਕੁੱਟਮਾਰ ਕਰਕੇ ਗਲਾ ਕੁੱਟ ਕੇ ਜਾਨੋ ਮਾਰਨ ਦੀਆਂ ਧਮਕੀਆਂ ਦਿੱਤੀਆਂ ਉਸਨੇ ਐਸਪੀ ਫਗਵਾੜਾ ਨੂੰ ਦਰਖਾਸਤ ਦੇ ਕੇ ਇਨਸਾਫ ਦੀ ਮੰਗ ਕੀਤੀ ਐਨ ਡੀ ਟੀ ਵੀ ਪੰਜਾਬ న్యూਸ ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ ਹਾਂਜੀ ਆਪਣਾ ਮੇਰਾ ਨਾਮ ਸੰਦੀਪ ੌਰ ਹਾਂਜੀ ਸੰਦੀਪ ਕੋ ਹਾਂਜੀ ਸੰਦੀਪ ਕੋ ਜੀ ਅੱਜ ਤੁਸੀਂ ਇੱਥੇ ਆਏ ਆ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਆ ਕੀ ਮਾਮਲਾ ਕੀ ਹੈ ਸਾਰਾ ਮੇਰਾ ਮੁੰਡੇ ਨੇ ਮੈਨੂੰ ਕੁੱਟ ਮਾਰ ਕੇ ਘਰੋਂ ਬਾਹਰ ਕੱਢਿਆ ਤੇ ਨਾ ਕੁੜੀ ਲਿਆ ਕੇ ਰੱਖੀ ਹੋ ਆ ਉਹ ਪਹਿਲਾਂ ਵਿਆਹੀ ਹੋਈ ਆ ਤੇ ਘਰੋਂ ਭੱਜ ਕੇ ਆਈ ਹੋਈ ਆ ਕੁੜੀ ਪਹਿਲਾਂ ਗੋਦਾ ਹੋਇਆ ਨਹੀਂ ਹੈ। ਕੁੜੀ ਪਹਿਲਾਂ ਵਿਆਹੀ ਹੋਈ ਆ। ਕਿੱਥੇ ਵਿਆਹੀ ਤੁਹਾਡੇ ਮੁੰਡੇ ਨਾਲ ਜਾਂ ਕਿਤੇ ਹੋਰ ਜਿੱਥੇ ਪਹਿਲਾਂ ਵਿਆਹੀ ਆ ਚਾਚਾ। ਅੱਛਾ ਜੀ ਤੁਹਾਡਾ ਮੁੰਡਾ ਕੁਆਰਾ ਹੀ ਆ। ਹਾਂਜੀ ਕੁਆਰਾ ਹੀ ਆ। ਤੁਹਾਡੇ ਮੁੰਡੇ ਦਾ ਨਾਂ ਕੀ ਆ ਜੀ? ਹਰਮਨ ਪ੍ਰੀਤ। ਹਾਂਜੀ। ਹਰਮਨ ਪ੍ਰੀਤ। ਕਿੱਥੇ ਦੇ ਰਹਿਣ ਵਾਲੇ ਆਪਾਂ? ਚਾਚੂ ਕੀ ਦੇ। ਤੇ ਉਹਨਾਂ ਨੇ ਤੁਹਾਨੂੰ ਕੱਢਿਆ ਕਿਉਂ ਮੇਰੇ ਘਰੋਂ ਬਾਹਰ? ਮੇਰੇ ਨਾਂ ਘਰ ਆ ਮੇਰੇ ਸਹੁਰੇ ਨੇ ਮੇਰੇ ਨਾਂ ਘਰ ਕਰਾਇਆ ਤੇ ਮੀਟਰ ਵੀ ਮੇਰੇ ਨਾਂ ਤੇ ਆ। ਤੇ ਕਹਿੰਦੇ ਕਿ ਘਰ ਸਾਡੇ ਨਾਂ ਕਰਾ। ਮੈਂ ਮਨਾਂ ਕਰਤਾ ਤੇ ਮੇਰਾ ਘਰ ਕੁੱਟਿਆ ਮੇਰੀ ਮਾਂ ਦੀ ਕੋਸ਼ਿਸ਼ ਕੀਤੀ ਰਾਤ ਦੇ ਤੇ ਮੈਨੂੰ ਇੰਨਾ ਫੜ ਲਿਆ ਮੈਂ ਮਾਸੀ ਆਪਣੀ ਛੜਾ ਕੇ 게ਟੋਂ ਬਾਹਰ ਆਈ ਚੁੰਨੀ ਤੋਂ ਵੀ ਨਹੀਂ ਤੇ ਮੇਰਾ ਫੋਨ ਵੀ ਟੁੱਟ ਗਿਆ ਤੇ ਫੇ ਮੈਂ ਆਪਣੀ ਕੁੜੀ ਨੂੰ ਫੋਨ ਕੀਤਾ ਤਾਂ ਮੇਰੀ ਕੁੜੀ ਆ ਕੇ ਰਾਤ ਦੇ 12 ਵਜੇ ਮੈਨੂੰ ਲੈ ਕੇ ਆਈ ਤੁਹਾਡੀ ਕੁੜੀ ਕਿੱਥੇ ਰਹਿੰਦੀ ਆ ਹਰਿਆਵਾਲ ਹਰਿਆਵਾਲ ਹਾਂਜੀ ਤੇ ਉਹ ਤੁਹਾਨੂੰ ਫੇ ਰਾਤੀ ਲੈਣ ਆਏ ਹਾਂਜੀ ਨਾਲ ਜਵਾਈ ਮੇਰਾ ਵੀ ਦੋਨੇ ਲੈਣਾ ਏ ਮੈਨੂੰ ਤੁਹਾਡੇ ਜਵਾਈ ਦਾ ਨਾਂ ਕੀ ਆ ਪਾਲੀ ਹੈ ਪਾਲੀ ਪਾਲੀ ਹਾਂਜੀ ਤੇ ਕੋਈ ਮਤਲਬ ਕਿ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਇਸ ਮਾਮਲੇ ਨੂੰ ਲੈ ਕੇ ਹਾਂਜੀ ਅਤੇ ਆ ਨਕੂਨ ਕੀਤਾ ਬਲੀ ਨੂੰ ਤਾਂ ਉਹਨਾਂ ਨੇ ਉੱਥੇ ਜਾ ਕਰੇ ਜਾ ਕੇ ਆਏ ਥਾਣੇ ਤੇ ਉਹ ਕਹਿੰਦੇ ਕਿ ਤਵੇਨ ਨੂੰ ਆਇਓ ਅਸੀਂ ਫੇ ਦੂਜੇ ਦਿਨ ਐਪੀ ਦਫਤਰ ਦਿੱਤੀ ਤੇ ਉਹਨਾਂ ਨੇ ਫੇ ਬੁਮਾ ਕਰ ਦਿੱਤੀ ਤਾਂ ਉਹਨਾਂ ਨੇ ਫੋਨ ਵੀ ਕੀਤਾ ਤੇ ਇਹਨਾਂ ਨੇ ਮੁੰਡੇ ਨੇ ਗਾਲਾਂ ਕੱਢੀਆਂ ਕੁੜੀ ਨੇ ਵੀ ਦਰਖਾਸਤ ਦਿੱਤੀ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ 11ਵੇਂ ਮਹੀਨੇ ਦੀ 11ਵੇਂ ਮਹੀਨੇ ਦਿੱਤੀ ਹੋਏ ਤੁਹਾਨੂੰ ਇੱਥੇ ਆਇਆ ਨੂੰ ਕਿੰਨੀ ਸਮਾਂ ਹੋ ਗਿਆ ਤੁਸੀਂ ਵੀ 11ਵੇਂ ਮਹੀਨੇ ਆਏ ਆ ਤੇ ਦਰਖਾਸਤ ਦਿੱਤੀ ਨੂੰ ਵੀ 11 ਮਹੀਨੇ ਹੋ ਗਏ ਤੇ ਕੀ ਮਤਲਬ ਕਿ ਆਪਾਂ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਂ ਮੈਂ ਆਪਣੇ ਘਰੇ ਜਾਣਾ ਚਾਹੁੰਨੀ ਆ ਤੇ ਜੇ ਮੈਨੂੰ ਉਨੀ ਕੀ ਗੱਲ ਹੁੰਦੀ ਆ ਤਾਂ ਪੁਲਿਸ ਜ਼ਿੰਮੇਵਾਰ ਵਾ ਤੇ ਤੁਸੀਂ ਕੋਈ ਪਹਿਲੋ ਮੁੰਡੇ ਨੂੰ ਨਹੀਂ ਮਿਲੇ ਆਪਣੇ ਨੂੰ ਗਾਂ ਆਦਾਂ ਜੋ 11ਵੇਂ ਮਹੀਨੇ ਤੋਂ ਬਾਅਦ ਕੋਈ ਤੁਹਾਡੀ ਕੋਈ ਗੱਲਬਾਤ ਹੋਈ ਨਹੀਂ ਹੁੰਤੇ ਹੀ ਹੋਈ ਉਹਨਾਂ ਨੇ ਫੋਨ ਤੇ ਗਾਣਾ ਕੱਢੀਆਂ ਪੁਲੀਤ ਵਾਲਿਆਂ ਨੇ ਤੁਹਾਨੂੰ ਵੀ ਗਾਣਾ ਕੱਢੀਆਂ ਜਾਤ ਨੂੰ ਕੁੜੀ ਨੂੰ ਵੀ ਗਾਣਾ ਕੱਢੀਆਂ ਜਿਜਾਈ ਮੇਰੇ ਨੂੰ ਵੀ ਗਾਣਾ ਕੱਢੀਆਂ ਜਾਤ ਤੋਂ ਤੇ ਫੇਰ ਜਦੋਂ ਪੁਲੀਤ ਵਾਲਿਆਂ ਨੇ ਵੀ ਫੋਨ ਕੀਤਾ ਤੇ ਪੁਲੀਤ ਵਾਲਿਆਂ ਨੇ ਵੀ ਗਾਣਾ ਕੱਢੀਆਂ ਕੀ ਮੰਗ ਰਖਦੇ ਆਪਾਂ ਹਾਂਜੀ ਮੈਂ ਆਪਣੇ ਘਰੇ ਜਾਣਾ ਚਾਹੁੰਨੀ ਆ ਜੇ ਮੈਨੂੰ ਆਹਨੇ ਵੀ ਕੁਝ ਵੀ ਹੁੰਦਾ ਆ ਤੇ ਪੁਲਿਸ ਜ਼ਿੰਮੇਵਾਰ ਹੋ ਆ ਕਾਰਵਾਈ ਨਹੀਂ ਉਹਨੇ ਕੀਤੀ ਆਪਣਾ ਲਵਲੀਨ ਕੌਰ ਹਾਂਜੀ ਕਿੱਥੇ ਦੇ ਰਹਿਣ ਵਾਲੇ ਮੈਂ ਜੀ ਆਪਾਂ ਖਦੀਆਵਾਲ ਦੇ ਹਾਂ ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੈਂਸ ਰੱਖੀ ਆ ਜੀ ਮੇਰੀ ਮੰਮੀ ਨੂੰ ਕੁੱਟ ਮਾਰ ਕੇ ਘਰੋਂ ਬਾਹਰ ਕੱਢਿਆ ਆ ਠੀਕ ਹੈ ਤੇ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪਈ ਬਹੁਤ ਪਰਚੇ ਦੇ ਦਿੱਤੇ ਜਿਹੜੇ ਇਹਨੇ ਕੁੱਟਿਆ ਮਾਰਿਆ ਕੋਣ ਉਹ ਵਿਅਕਤੀ ਹੈ ਜਿਹਨਾਂ ਨੇ ਤੁਹਾਡੀ ਮੰਮੀ ਨੂੰ ਕੁੱਟਿਆ ਮਾਰਿਆ ਯਾਰਾ ਭਰਾਇਆ ਇੱਕੋ ਨੇ ਨਾਜਾਇਜ਼ ਲਿਆ ਕੇ ਜਨਾਨੀ ਰੱਖੀ ਹੋਈ ਆ ਉਹਨੇ ਕੀਤੀ ਆ ਪਹਿਲੋ ਸ਼ਾਦੀ ਸ਼ੁਦਾ ਸੀ ਉਹ ਹਾਂਜੀ ਸ਼ਾਦੀ ਸ਼ੁਦਾ ਆ ਉਹਦਾ ਪਿਛੋ ਤਲਾਕ ਨਹੀਂ ਹੋਇਆ ਹੈਗਾ ਅੱਛਾ ਤੇ ਹੁਣ ਹੋਰ ਰੱਖੀ ਆ ਜਨਾਨੀ ਉਹਨੇ ਹਾਂਜੀ ਜਨਾਨੀ ਉਹਨੇ ਹੋਰ ਜਿਹੜੀ ਉਹ ਜਨਾਨੀ ਲਿਆ ਕੇ ਰੱਖੀ ਹੋਈ ਹੈ ਨਾ ਉਹ ਪਿਛੋਂ ਮਤਲਬ ਕਿ ਸ਼ਾਦੀ ਸ਼ੁਦਾ ਸੀ ਉਹਦਾ ਕੋਈ ਡਿਵੋਰਸ ਨਹੀਂ ਹੋਇਆ ਹੈਗਾ ਹਾਂਜੀ ਤੇ ਇਥੇ ਬਿਨਾ ਗੱਲ ਤੋਂ ਰਹਿ ਰਹੀ ਹੈ ਹਾਂਜੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੋਈ ਤੁਸੀਂ ਦਰਖਾਸਤ ਵਗੈਰਾ ਕੋਈ ਅਫਸਰਾਂ ਨੂੰ ਕੋਈ ਦਿੱਤੀ ਆ ਹਾਂਜੀ ਦਿੱਤੀ ਸੀ ਐਸਪੀ ਦਫਤਰ ਦਿੱਤੀ ਐਸਪੀ ਦਫਤਰ ਆਲੇ ਨੇ ਸਿਟੀ ਮਾਤੇ ਕੀਤੀ ਸਿਟੀ ਵਾਲਿਆਂ ਨੇ ਵੀ ਨਹੀਂ ਕੁਝ ਵੀ ਕੀਤਾ ਤੇ ਫਿਰ ਚੌਕੀ ਵੀ ਦਿੱਤੀ ਸੀ ਚਾਚੋ ਕੀ ਉਹਨਾਂ ਨੇ ਵੀ ਕੁਝ ਨਹੀਂ ਕੀਤਾ ਸਾਰੇ ਪਾਸੇ ਘੁੰਮ ਕੇ ਦੇ ਲਿਆ ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈਗੀ ਤੇ ਪ੍ਰਸ਼ਾਸਨ ਕੋ ਕੀ ਆਪਾਂ ਮੰਗ ਰੱਖਦੇ ਹਾਂ ਪ੍ਰਸ਼ਾਸਨ ਤੋਂ ਇਹ ਇਨਸਾਫ ਮੰਗਦੇ ਹਾਂ ਅਸੀਂ ਵੇਂ ਮੇਰੀ ਮਾਂ ਨੂੰ ਮੇਰੇ ਮਾਂ ਨੂੰ ਘਰ ਬਾੜਿਆ ਜਾਵੇ ਤੁਹਾਡੀ ਮਾਤਾ ਦਾ ਨਾਂ ਕੀ ਹੈ ਜੀ ਸੰਦੀਪਪੁਰ ਕਿੱਥੇ ਦੇ ਰਹਿਣ ਵਾਲੇ ਹੋ ਚਾਚੋ ਕੀ ਤੋਂ ਤੇ ਹੁਣ ਕਿੰਨੀ ਦੇਰ ਤੋਂ ਹੋਏ ਇੱਥੇ ਤੁਹਾਡੇ ਕੋਲ ਰਹੇ ਰਹੇ 11ਵੇਂ ਮਹੀਨੇ ਨੇ ਆਈ ਹੋਈ ਆ ਮੇਰੇ ਕੋਲ ਹਾਂਜੀ ਤੇ ਹੋਰ ਕੋਈ ਮਦਦਗੀ ਹਾਂਜੀ ਤੇ ਬਹ ਇਹਨਾਂ ਨੇ ਕੋਟ ਮਾਰਤਾ ਕਿ ਕਰੋ ਕੱਢਿਆ ਮੇਰੀ ਮਾਂ ਨੂੰ ਤੇ ਮੇਰੀ ਮਾਂ ਨੂੰ ਘਰੋਂ ਕੱਢ ਦਿੱਤਾ ਜਿਨ੍ਹਾਂ ਨੇ ਕੁੱਟਮਾਰ ਕੀਤੀ ਆ ਉਹ ਕੋਣ ਵਿਅਕਤੀ ਆ ਜਿਨ੍ਹਾਂ ਨੇ ਤੁਹਾਡੀ ਮਾਤਾ ਨੂੰ ਕੁੱਟਿਆ ਮਾਰਿਆ ਅਵੰਤਿਕ ਹਰਮਨ ਇਹ ਦੋਨਾਂ ਜਾਨਾਂ ਨੇ ਮੇਰੀ ਮਾਂ ਦੀ ਕੁੱਟਮਾਰ ਕੀਤੀ ਕੁੱਟ ਕੇ ਅੱਧੀ ਰਾਤ ਨੂੰ ਮੇਰੀ ਮਾਂ ਨੂੰ ਘਰ ਦੇ ਦਿੱਤਾ ਕਰੋ ਬਾਅਦ ਤੇ ਕਿੱਥੇ ਦੇ ਰਹਿਣ ਵਾਲੇ ਆ ਅਸੀਂ ਅੱਧੀ ਰਾਤ ਨੂੰ ਜਾ ਕੇ ਤੇ ਮੇਰਾ ਘਰ ਆਲਾ ਤੇ ਜਾ ਕੇ ਅਸੀਂ ਅੱਧੀ ਰਾਤ ਨੂੰ ਲੈ ਕੇ ਆਏ ਘਰ ਖਾਣੇ ਵੀ ਅਸੀਂ ਗਏ ਖਾਣੇ ਆਣੇ ਅੱਧੀ ਰਾਤ ਨੂੰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਉਹ ਕਹਿੰਦੇ ਸਰੇਣ ਨੂੰ ਆਈਓ ਤੇ ਉਹ ਕਿੱਥੇ ਦੇ ਰਹਿਣ ਵਾਲੇ ਆ ਜਿਨ੍ਹਾਂ ਨੇ ਜਿਨ੍ਹਾਂ ਨੇ ਕੁੱਟਿਆ ਮਾਰਿਆ ਤੁਹਾਡੀ ਮਾਤਾ ਨੂੰ ਉਹ ਕਿੱਥੇ ਦੇ ਰਹਿਣ ਵਾਲੇ ਆ ਉਹ ਜਿਹੜੀ ਜਨਾਨੀ ਆ ਅਵੰਤਿਕਾ ਉਹ ਹੈਗੀ ਆ ਬੰਗਿਆਂ ਤੋਂ ਹਾਂਜੀ ਤੇ ਮੇਰੇ ਭਰਾ ਨੇ ਵੀ ਭਰਾ ਦੇ ਨਾਲ ਰਲ ਕੇ ਕਟ ਮਾਰ ਕੀਤੀ ਇਹਨਾਂ ਨੇ ਵੀ ਮੇਰੇ ਨਾਲ ਘਰ ਕਰਾ ਦੋ ਠੀਕ ਵੀ ਇਸ ਕਰਕੇ ਇਹਨਾਂ ਨੇ ਕੀਤਾ ਸਾਰਾ ਤੁਹਾਡੇ ਜਿਹੜੇ ਬ੍ਰਦਰ ਦੀ ਮੈਰਿਜ ਆ ਉਹ ਸੈਕੰਡ ਮੈਰਿਜ ਆ ਵੀ ਫਰਸਟ ਮੈਰਿਜ ਆ ਮੈਰਿਜ ਨਹੀਂ ਹੋਈ ਹੈਗੀ ਕਹਿੰਦੇ ਵੀ ਅਸੀਂ ਕੋਰਟ ਮੈਰਿਜ ਕਰਾਈ ਆ ਜਦੋਂ ਫਿਰ ਜਦੋਂ ਅਸੀਂ ਇਹਨੂੰ ਕਹਿੰਦੇ ਸੀ ਵੀ ਪ੍ਰੂਫ ਦਿਖਾ ਸਾਨੂੰ ਕੋਰਟ ਮੈਰਿਜ ਦੇ ਤੇ ਇਹ ਕਹਿੰਦੇ ਸੀ ਪੇਕੇ ਪਏ ਆ ਸਾਨੂੰ ਇੱਥੇ ਮਤਲਬ ਕੀ ਕਹਿੰਦੀ ਰਹੀ ਵੇ ਪੇਕੇ ਪਾਏ ਜਾਂ ਕੋਈ ਨਾਮ ਮੈਂ ਦਿਖਾਉਂਗੀ ਲੈ ਆ ਕੇ ਫਿਰ ਇਹਨਾਂ ਦੇ ਆਪਸ ਵਿੱਚ ਲੜਾਈ ਹੋਈ ਆ ਆਂਟੀਆਂ ਟਵੰਟੀਆਂ ਨੇ ਆਪ ਖੁੱਦ ਸੁਣਿਆ ਆਪ ਕਹਿ ਕੇ ਦੱਸਿਆ ਕਹਿੰਦੀ ਮੇਰਾ ਕੋਈ ਤੇਰੇ ਨਾਲ ਬਿਆਨ ਨਹੀਂ ਹੋਇਆ ਮੈਂ ਤੇਰੇ ਨਾਲ ਉੱਦੇ ਰਹਿਣੀ ਆ ਹਾਂਜੀ ਕਿੰਨੇ ਮਗੀ ਜਿਹਦਾ ਮਤਲਬ ਕਿ ਤੁਹਾਡੇ ਘਰਵਾਲੇ ਉਹਦੇ ਘਰਵਾਲੇ ਦਾ ਨਾਮ ਕੀ ਆ ਜਿਹੜੀ ਜਿਹੜਾ ਪਹਿਲਾ ਘਰ ਵਾਲਾ ਨਹੀਂ ਨਹੀਂ ਜਿਹੜਾ ਪਹਿਲਾ ਸ਼ਾਦੀ ਸ਼ੂਦਾ ਸੀਗੀ ਹਾਂਜੀ ਹਾਂਜੀ ਉਹਦਾ ਨਹੀਂ ਨਹੀਂ ਜਿਹੜਾ ਮਤਲਬ ਕਿ ਤੁਹਾਡੇ ਮਤਲਬ ਕਿ ਬ੍ਰਦਰ ਲੱਗਦਾ ਹੋ ਹਾਂਜੀ ਮੇਰਾ ਵੀ ਤੁਹਾਡੇ ਵੀਰੇ ਦਾ ਨਾਮ ਕੀ ਆ ਤੇ ਮੈਂ ਪ੍ਰੇਸ਼ਾ ਹੈ ਤੇ ਉਹਦੀ ਤੁਹਾਡੇ ਜਿਹੜੀ ਆਈ ਆ ਭੱਬੀ ਜਾਂ ਜੋ ਵੀ ਆ ਉਹਦਾ ਨਾਮ ਕੀ ਉਹਦਾ ਨਾਮ ਅਵੰਤਿਕਾ ਅਵਿਤ ਹਾਂਜੀ ਅਵੰਤਿਕਾ ਉਹਦੀ ਮਾਂ ਨੇ ਵੀ ਸਾਨੂੰ ਬਹੁਤ ਗੰਦ ਬੋਲਿਆ ਬਹੁਤ ਜ਼ਿਆਦਾ ਸਾਡੀਆਂ ਜਾਤਾਂ ਪਾਤਾਂ ਤੇ ਗਈ ਉਹ ਕੋ ਉਹ ਜਿਹੜੇ ਹੁਣ ਰਹਿੰਦੇ ਆ ਮਾਦਾ ਜੀ ਦੇ ਘਰ ਰਹਿੰਦੇ ਉੱਥੇ ਮੇਰੇ ਮਾਂ ਨੂੰ ਘਰੋਂ ਕੱਢ ਦਿੱਤਾ ਆਪਣੇ ਮਾਪੇ ਰੱਖੇ ਹੋਏ ਆਪਣੇ ਕੋਲ ਇਹ ਕਿੰਨੇ ਸਮੇਂ ਤੋਂ ਰੱਖਿਆ ਹੋਇਆ ਉਹਨਾਂ ਨੇ ਹਾਂਜੀ ਕਿੰਨੇ ਟਾਈਮ ਤੋਂ ਉਹਨਾਂ ਨੇ ਮਗੀ ਰੱਖਿਆ ਹੋਇਆ ਹੁਣ ਜਦੋਂ ਮੇਰੀ ਮਾਂ ਨੂੰ ਕੱਢ ਦਿੱਤਾ ਉਦੋਂ ਲੈ ਆਈ ਆਪਣੇ ਮਾਪਿਆਂ ਨੂੰ ਤੁਹਾਡੀ ਮਾਤਾ ਨੂੰ ਕਿੰਨੀ ਦੇਰ ਹੋਈ ਕੱਢਿਆ ਨੂੰ ਉਹਨਾਂ ਨੂੰ 91 ਮਹੀਨੇ ਦੀ ਆਈ ਆ 7-8 ਮਹੀਨੇ ਹੋਈ ਗਏ ਆ ਤੇ ਕੋਈ ਕੋਈ ਸੁਣਵਾਈ ਕੋਈ ਤੁਸੀਂ ਪੁਲਿਸ ਦੇ ਕੋਈ ਮਤਲਬ ਪ੍ਰਸ਼ਾਸਨ ਦੇ ਧਿਆਨ ਜ ਨਹੀਂ ਲੈਂਦੇ ਮਾਮਲਾ ਪੁਲਸ ਵਾਲਿਆਂ ਨੇ ਕੀਤੀਆਂ ਫੋਨ ਕੀਤੇ ਪੁਲਸ ਵਾਲਿਆਂ ਨੂੰ ਉਲਟਾ ਦਾੜਾ ਕੱਢੀਆਂ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪੁਲਸ ਵਾਲਿਆਂ ਵੀ ਕੋਈ ਨਹੀਂ ਗਿਆ ਇਹਨਾਂ ਕੋਲ ਤੇ ਕੀ ਮੰਗ ਰੱਖਦੇ ਆਪਾਂ ਮੰਗੇ ਕਰਦੇ ਮੇਰੀ ਮਾਂ ਨੂੰ ਬਸ ਘਰ ਬਾੜਿਆ ਜਾਵੇ ਉਹਨਾਂ ਨੂੰ ਕੱਢਿਆ ਜਾਵੇ ਨਜਾਇਜ਼ ਰਹਿੰਦੀ ਉਹਨਾਂ ਨੂੰ ਬੇਦਖਲ ਕੀਤਾ ਹੋਇਆ ਹੈ ਅਸੀਂ ਮੁੰਡੇ ਨੂੰ ਜਾਇਦਾਤ ਤੋਂ ਵੀ ਬੇਦਖਲ ਕੀਤਾ ਹੋਇਆ ਫੇਰ ਵੀ ੱੱਕੇ ਨਾਲ ਰਹਿ ਰਹੇ ਆ ਜਿਹੜੇ ਤੁਹਾਡੇ ਬ੍ਰਦਰ ਦੀ ਆ ਇਹ ਸੈਕੰਡ ਮੈਰਿਜ ਹੈ ਜਾਂ ਪਹਿਲ ਪਹਿਲੀ ਇਹ ਹਜੇ ਛੋਟਾ ਹੀ ਆ ਹਜੇ ਬ੍ਰਦਰ ਮੱਕੀ ਮੱਕੀ ਮੈਰਿਜ ਨਹੀਂ ਹੋਈ ਇਹਨਾਂ ਦੋਨਾਂ ਨਹੀਂ ਤੁਹਾਡੀ ਮਾਤਾ ਜੀ ਤੁਹਾਡੇ ਕੋਲ ਆ ਬਾਹਰ ਦੀ ਚਾਂਸ ਤੁਸੀਂ ਉੱਥੇ ਆਪਣੇ ਮੱਕੀ ਉੱਥੇ ਛੱਡਦੇ ਇਹਨਾਂ ਨੂੰ ਆਪਣੇ ਘਰ ਆ ਜੇ ਕੋਈ ਕੱਲੂ ਕੋਈ ਹਮੀ ਨਵੀਂ ਹੁੰਦੀ ਤੇ ਉਹਦਾ ਜ਼ਿੰਮੇਵਾਰ ਕੌਣ ਹੈ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਪੁਲਿਸ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਵਗੈਰਾ ਦਿੱਤੀ ਤੁਸੀਂ ਹਾਂਜੀ ਬਹੁਤ ਵਾਰ ਦਿੱਤੀ ਹੈ ਹੂੰ ਕੋਈ ਸੁਣਵਾਈ ਨਹੀਂ ਹੁੰਦੀ ਹਾਂਜੀ ਤੇ ਉਹ ਲੈ ਕੇ ਕੱਲ ਨੂੰ ਅਸੀਂ ਛੱਡ ਕੇ ਆਨੇ ਆ ਮੰਮੀ ਨੂੰ ਤੇ ਜੇ ਸਾਇਆ ਮੇਰੀ ਮੰਮੀ ਨੂੰ ਕੁੱਟਮਾਰ ਕਰਦੇ ਆ ਕੁਛ ਵੀ ਕਰਦੇ ਆ ਪੁਲਿਸ ਪ੍ਰਸ਼ਾਸਨ ਵੀ ਜ਼ਿੰਮੇਵਾਰ ਹਾਂਜੀ